ਛੋਟੇ ਸਕੂਲੀ ਬੱਚੇ ਜਿਨ੍ਹਾਂ ਨੇ ਕਦੀ ਜੰਗ ਦਾ ਮਾਹੌਲ ਨਹੀਂ ਦੇਖਿਆ ਤੇ ਨਾ ਹੀ ਕਦੀ ਬਲੈਕਆਊਟ ਵਰਗੀਆਂ ਪਾਬੰਦੀਆਂ ਉਹਨਾਂ ਨੂੰ ਚਰੀਆਂ ਪਈਆਂ ਪਰ ਉਹਨਾਂ ਨੂੰ ਮਾਨਸਿਕ ਤੌਰ ਤੇ ਤਿਆਰ ਹੋਣ ਦੇ ਲਈ ਕੁਝ ਹੋਰ ਸਮਾਂ ਜਿਹੜਾ ਹੈ ਉਹ ਦੇਣਾ ਚਾਹੀਦਾ ਹੈ ਤਾਂ ਜੋ ਉਹ ਬਿਨਾਂ ਸਟ੍ਰੈਸ ਦੇ ਜਿਹੜਾ ਆਪਣੀਆਂ ਪ੍ਰੀਖਿਆਵਾਂ ਦੀ ਤਿਆਰੀ ਕਰ ਸਕਣ ਅਮਰਦੀਪਾਤੀ ਦੇ ਪਚਾਰ ਮੁਖ ਅਤੇ ਸ਼ਹਿਰ ਦੇ ਵਿਸਮਤ ਸੇਵੀ ਗਗਰ ਮਹਾਜਨ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿਸ਼ਕ ਬੱਚਿਆਂ ਦੇ ਵੱਲੋਂ ਜਿਹੜਾ ਕਰੋਨਾ ਕਾਲ ਦੇ ਵਿੱਚ ਘਰ ਬੈਠ ਕੇ ਹੀ ਜਿਹੜਾ ਇਹ ਸਿੱਖਿਆ ਜਿਹੜੀ ਉਹ ਪ੍ਰਾਪਤ ਕੀਤੀ ਹੈ ਤੇ ਕਰਨ ਦੇ ਵਿੱਚ ਰਹਿਣਾ ਸਿੱਖ ਲਿਆ ਪਰ ਭਾਰਤ ਨੂੰ ਜਿਹੜਾ ਹੈ ਇਹ ਧਮਾਕਿਆਂ ਤੋਂ ਬਾਅਦ ਬਲੈਕਆਊਟ ਅਤੇ ਇਸ ਤਰ੍ਹਾਂ ਦਾ ਮਾਹੌਲ ਉਹਨਾਂ ਨੇ ਪਹਿਲੀ ਵਾਰ ਦੇਖਿਆ ਹੈ ਤੇ ਅੱਜ ਹੀ ਭਾਰਤ ਪਾਕਿਸਤਾਨ ਦੀ ਬੈਠਕ ਵਿੱਚ ਜਿਹੜਾ ਹੈ ਫੈਸਲਾ ਬੇਸ਼ੱਕ ਜਗ ਮਿਲਦੀ ਬਾਰੇ ਜੋ ਮਰਜ਼ੀ ਹੋਵੇ ਪਰ ਫਿਲਹਾਲ ਬੱਚਿਆਂ ਨੂੰ ਮਾਨਸਿਕ ਤੌਰ ਤੇ ਇਸ ਵਿੱਚੋਂ ਕੱਢਣ ਦੇ ਲਈ ਕੁਝ ਦਿਨਾਂ ਦੇ ਲਈ ਆਰਾਮ ਦੀ ਲੋੜ ਹੈ ਤੇ ਉਹਨਾਂ ਕਹਿਿਆ ਕਿ ਆਪਣੀ ਮੰਗ ਪੰਜਾਬ ਸਰਕਾਰ ਅੱਗੇ ਆ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਅੱਗੇ ਵੀ ਜਿਹੜੀ ਹੈ ਉਹ ਰੱਖੀ ਹੈ ਤੇ ਉਮੀਦ ਹੈ ਕਿ ਇਸ ਨੂੰ ਵੀ ਪ੍ਰਵਾਨ ਜਿਹੜਾ ਹੈ ਉਹ ਕਰ ਲਿਆ ਜਾਵੇ ਸਭ ਤੋਂ ਪਹਿਲਾਂ ਬਾਤਮਤਾ ਕੀ ਜੈ ਤੇ ਸਾਰੀ ਫੌਜ ਨੂੰ ਮੇਰੇ ਵੱਲੋਂ ਨਮਨ ਹੈ ਕਿ ਉਹਨਾਂ ਨੇ ਬੜੀ ਬਹਾਦਰੀ ਨਾਲ ਜਿਹੜਾ ਜੁੱਧ ਦੇ ਵਿੱਚ ਆਪਣਾ ਜੁੱਧ ਲੜਿਆ ਤੇ ਪਾਕਿਸਤਾਨ ਨੂੰ ਆਪਣੇ ਗੁਟਿਆਂ ਤੱਕ ਲਿਆਂਦਾ ਕਿ ਉਹ ਅਜੁੱਧ ਦੇ ਵਿਰਾਮ ਅਸੇ ਸਾਡੇ ਕੋਲ ਆਇਆ ਅੱਜ ਜਿਹੜਾ ਵਿਸ਼ਾ ਹੈ ਜਿਹਦੇ ਉੱਤੇ ਮੈਂ ਪੈਰਸੀ ਗੱਲ ਕਰ ਰਿਹਾ ਤੁਹਾਡੇ ਨਾਲ ਉਹ ਹੈ ਕਿ ਮੇਰਾ ਮਨ ਹੈ ਕਿ ਜਿਹੜੇ ਬੱਚੇ ਹੈ ਜੀ ਅੱਜ ਇਹ ਸਾਡਾ ਪੂਸ਼ ਹੈ ਉਹ ਜੁੱਧ ਦੇ ਨਾਲ ਬੜਾ ਉਹਨਾਂ ਦਾ ਮਨਕ ਬਲ ਜਿਹੜਾ ਹੈ ਬੜਾ ਡਿੱਗਾ ਅਸਲ ਚ ਉਹਦਾ ਰੀਜ਼ਨ ਕੀ ਹੈ ਕਿ ਉਹਨਾਂ ਨੇ ਸਟ्रेस ਬੜੀ ਲਈ ਹੈ ਉਹਨਾਂ ਨੇ ਕਦੀ ਬਲੈਕਆਊਟ ਨਹੀਂ ਦੇਖੇ ਅੱਜ ਜਦੋਂ ਉਤੋਂ ਜਾਜ ਡਰੋਨ ਬੰਬਾਂ ਦੀਆਂ ਗੱਲਾਂ ਜੋ ਸੁਣਦੇ ਸੀ ਉਹ ਤੇ ਉਹਨਾਂ ਦਾ ਜਿਹੜਾ ਮਾਨਸਿਕ ਸੰਤੁਲਨ ਹੈ ਉਹ ਜਾਦਾ ਐਡਾ ਬੈਟਰ ਪੋਜੀਸ਼ਨ 'ਚ ਨਹੀਂ ਹੈ ਮੇਰਾ ਅੱਜ ਇੱਕ ਸਰਕਾਰ ਨੂੰ ਮੰਗ ਸੀਗੀ ਮੇਰੇ ਵੱਲੋਂ ਕਿ ਦੇਖੋ ਇੱਕ ਤੇ ਅੱਜ ਮੀਟਿੰਗ ਹੋਣੀ ਹੈ ਜੁਦ ਵਿਰਾਮ ਦੀ ਪਰਮਾਤਮਾ ਕਰੇ ਕਿ ਉੱਚ ਅਕਲ ਬਖਸ਼ੀ ਪਾਕਿਸਤਾਨ ਨੂੰ ਕਿ ਉਹ ਸਾਡੀ ਜਿਹੜੀਆਂ ਗਰਮੰਗਾਂ ਹੈ ਉਹਨੂੰ ਬੜੀ ਜਨਨ ਮੰਗਾ ਜਿਹੜੀ ਹਿੰਦੁਸਤਾਨ ਵੱਲੋਂ ਹੈ ਉਹਨੂੰ ਮੰਨੇ ਤੇ ਜਿਹੜੇ ਜੁੱਧ ਵਿਰਾਮ ਦੇ ਜਿਹੜੇ ਬੰਦੀ ਕਾਰਵਾਈ ਦੇ ਉੱਤੇ ਸਾਕਸ਼ਲ ਕਰੇ ਤੇ ਬਾਕੀ ਇਹ ਚੀਜ਼ਾਂ ਦੇ ਬਾਅਦੀਆਂ ਜੀ ਜੁੱਧ ਵਿਰਾਮ ਹੁੰਦਾ ਹੈ ਕਿ ਨਹੀਂ ਹੁੰਦਾ ਪਰ ਸਾਡੀ ਦੇ ਭਗਵਾਨ ਜੀ ਕੋਲੋਂ ਉਹੀ ਅਪੀਲ ਹੈ ਕਿ ਇੱਕ ਵਾਰੀ ਪਾਕਿਸਤਾਨ ਨੂੰ ਦਿਮਾਗ ਚ ਅਕਲ ਵੀ ਆਏ ਕਿ ਭਈਆ ਜੁੱਧ ਵਿਰਾਮ ਹੋਣ ਜੇ ਤਾਂ ਕਿਉਂਕਿ ਜੁੱਧ ਕਦੀ ਵੀ ਕੇ ਪਕਚ ਨਹੀਂ ਹੁੰਦਾ ਪਰ ਉਸ ਤੋਂ ਬਾਅਦ ਇੱਕ ਇੱਕ ਸਰਕਾਰ ਨਾਲ ਅਪੀਲ ਹੈ ਕਿ ਜੇ ਜੀ ਵਿਰਾਮ ਹੋ ਵੀ ਜਾਂਦਾ ਹੈ ਉਸ ਤੋਂ ਤਾਂ ਉਸ ਤੋਂ ਬਾਅਦ ਵੀ ਇੱਕ ਚੀਜ਼ ਸੋਚਣ ਵਾਲੀ ਹੈ ਕਿ ਬੱਚੇ ਆਪਣਾ ਮਾਨਸਿਕ ਸੁਧੂਲਨ ਤੇ ਪ੍ਰੋਪਰ ਵਿੱਚ ਨਹੀਂ ਆਏਦੇ ਉਹਨਾਂ ਨੇ ਬੜੀ ਮਾਨਸਿਕ ਜਿਹੜੀ ਹੈ ਅਜੇਲੀ ਹੈ ਸੰਤਾਪਨਾ ਤੇ ਇਹਦੇ ਨਾਲ ਨਾਲ ਮੈਂ ਕਹਣਾ ਚਾਹਵਾਂਗਾ ਕਿ ਦੇਖੋ ਕਈ ਐਸੇ ਸਕੂਲ ਹੈ ਮੈਂ ਤੇ ਆਪਣੇ ਗੁਰਦਾਸਪੁਰ ਦੀ ਗੱਲ ਕਰਾਂਗਾ ਕਈ ਐਸੇ ਸਕੂਲ ਹੈ ਜਿਹੜੇ ਬਿਲਕੁਲ ਆਰਮੀ ਹੈੱਡਕੁਆਟਰ ਦੇ ਬਿਲਕੁਲ ਨਾਲ ਹੈ ਕੋਈ ਪ੍ਰਾਈਵੇਟ ਸਕੂਲ ਹੈ ਕੋਈ ਅਸੀਂ ਆਰਮੀ ਕੈਂਟ ਦੇ ਵੀ ਸਕੂਲ ਹੈ ਜਿਹੜੇ ਆਰਮੀ ਹੈੱਡਕੁਆਟਰ ਦੇ ਪੇਰੇ ਹੈਗੇ ਆ ਕੁਦਰਤੀ ਸਟ्रेस ਹੈ ਦੂਸਰੇ ਨੰਬਰ ਤੇ ਗੱਲ ਕੀਤੀ ਕਿ ਬੱਚੇ ਅਜੇ ਨਾ ਆਪਣੇ ਅਸਲੀ ਰੂਪ ਚ ਨਹੀਂ ਆਏ ਉਹਨਾਂ ਨੂੰ ਦੋ ਚਾਰ ਦਿਨ ਆਪਣੇ ਮੰਗ ਜਿਹੜਾ ਨਾ ਸੰਦਾ ਉਹਨਾਂ ਨੇ ਛਿਲਿਆ ਉਹਨੋਂ ਤੋਂ ਬਾਹਰ ਆਂਦਾ ਟਾਈਮ ਦਿਓ ਕੋਈ ਚਾਰ ਦਿਨ ਦੀਆਂ ਛੁੱਟੀਆਂ ਦਿਓ ਕਿ ਆਪਣੇ ਪੇਪਰ ਦੀਆਂ ਤਿਆਰੀਆਂ ਕਰ ਸਕਣ ਤੇ ਦੁਬਾਰਾ ਆਪਣੀ ਹਜ਼ਰੀ ਖੇਡ ਦੀ ਜ਼ਿੰਦਗੀ ਚ ਵਾਪਸ ਆ ਸਕੀ ਇਹ ਮੇਰੀ ਅਪੀਲ ਹੈ ਪ੍ਰਿੰਸਪਲ ਸਾਹਿਬ ਨੂੰ ਤੇ ਮੈਂ ਚਾਹਵਾਂਗਾ ਕਿ ਜਿਹੜੇ ਬੱਚੇ ਨੇ ਮਾਫੀ ਹੋਇਆ ਇਹਦੀ ਜਿਹੜਾ ਮੋٹے ਬਦਲਤੇ ਗੱਲ ਰੱਖਣ ਸਰਕਾਰ ਅੱਗੇ ਕਿਉਂਕਿ ਬੱਚਿਆਂ ਦਾ ਮਾਨਸਿਕ ਸਿਹਤ ਅਸਲ ਤੱਕ ਸਹੀ ਨਹੀਂ ਹੈ ਮੈਂ ਆਮ ਆਦਮੀ ਪਾਰਟੀ ਦਾ ਹਲਕਾ ਅੰਜਜ ਗੁਰਦਾਸ ਬਰਦਾ ਹੁੰਦੇ ਹੋਏ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਵੀ ਅਪੀਲ ਕਰਦਾ ਕਿ ਇਸ ਜਿਹੜੇ ਵਿਸ਼ੇ ਉੱਤੇ ਸੋਚ ਕੇ ਤੇ ਆਪਣਾ ਜਲਦੀ ਜਲਦੀ ਪ੍ਰੈਸ ਰਿਲੀਜ਼ ਕਰਨ ਤੇ ਬੱਚਿਆਂ ਨੂੰ ਇੱਕ ਰਿਲੈਕਸੇਸ਼ਨ ਦਾ ਇੱਕ ਤੋਹਫ਼ਾ ਵੀ ਦੇਣ ਤੇ ਸਾਡੇ ਬੁਸ਼ਵਸੀ ਜੀ ਵੀ ਕਹੇ ਜੀ